ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਰਨ ਲੱਗੀ ਸੀ ਜੀ ਆਪਦੇ ਅੱਜ ਵਿਟਾਮਿਨ ਸ਼ਟਾਮਿਨ ਪੂਰੇ ਸਰੀਰ ਦੇ। ਮੈਂ ਕਿਹਾ ਕਮਜ਼ੋਰੀ ਨਾ ਕਿਤੇ ਸਰੀਰ ਫੜ ਜੇ ਤੇ ਤੁਹਾਡੇ ਨਾਲ ਨਾਲੇ ਚਾਰ ਗੱਲਾਂ ਕਰਾਂ ਤੇ ਨਾਲ ਆਪਦੇ ਵਿਟਾਮਿਨ ਵੀ ਪੂਰੇ ਕਰਾਂ। ਇਹ ਆਪਾਂ ਕਿਵੇਂ ਪੂਰੇ ਕਰਨੇ ਆ, ਤੁਸੀਂ ਮੇਰੇ ਪੇਜ ਨਾਲ ਜੁੜੇ ਰਿਹਾ ਕਰੋ ਤੇ ਮੈਂ ਤੁਹਾਨੂੰ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਹੀ ਦੱਸਦੀ ਹੁੰਦੀ ਹਾਂ। ਤੇ ਨਾਲ ਨਾਲ ਆਪਾਂ ਤੁਹਾਡੇ ਨਾਲ ਗੱਲਾਂ ਕਰਾਂਗੇ ਤੇ ਨਾਲ ਨਾਲ ਜਿਹੜੀਆਂ ਭੈਣਾਂ ਆਪਣੇ ਨਾਲ ਕਮੈਂਟ ਜੋ ਕਿ ਵੀਰ ਪਹਿਲਾਂ ਕਰਦੇ ਨੇ, ਆਪਣੀ ਵੀਡੀਓ ਆਉਂਦੀ ਜਾਂਦੀ ਹੈ ਤੇ ਨਾਲ ਦੀ ਨਾਲ ਕਮੈਂਟ ਕਰਦੇ ਨੇ ਤੇ ਉਹਨਾਂ ਦੇ ਕਮੈਂਟ ਆਪਾਂ ਪੜ੍ਹਦੇ ਹਾਂ ਜੀ। ਪਹਿਲਾ ਕਮੈਂਟ ਸੀਗਾ ਜੀ ਆਪਣਾ ਰਾਜਵੀਰ ਸਿੱਧੂ। ਤੇ ਨਾਲ ਨਾਲ ਤੁਸੀਂ ਆਪਣਾ Health Harbal 213 ਚੈਨਲ ਹੈ ਜੀ, YouTube channel, ਇਹ ਵੀ ਦੇਖੀ ਚੱਲੋ ਤੇ ਨੰਬਰ ਨੋਟ ਕਰ ਲਓ, ਰਾਜਵੀਰ ਕੌਰ ਸਿੱਧੂ ਜੀ ਬਠਿੰਡਾ ਤੋਂ। ਠੀਕ ਹੈ ਜੀ, ਇਹਨਾਂ ਨੇ ਆਪਾਂ ਨੂੰ ਕਮੈਂਟ ਕੀਤਾ ਜੀ ਪਹਿਲਾਂ ਪਹਿਲਾਂ। ਤੇ ਯੁਵਰਾਜ ਸਿੰਘ ਹਬੋਰ ਤੋਂ ਨੇ ਜੀ, ਤੇ ਬਰਾੜ ਬੋਲੀ ਰਿਕਾਰਡ ਪੰਜਾਬ ਕੋਟ ਸੁਖੀਆ ਤੋਂ ਜੀ, ਤੇ ਸਰਬਜੀਤ ਕੌਰ ਸੋਹਲ ਹੈ ਜੀ ਬਰਨਾਲਾ ਤੋਂ, ਹਰਪ੍ਰੀਤ ਕੌਰ ਜੀ ਲੁਧਿਆਣਾ ਤੋਂ, ਤੇ ਦਲਜੀਤ ਸਿੰਘ ਬਰਾੜ ਬਠਿੰਡਾ ਤੋਂ ਹੈ ਜੀ। ਤੇ ਤੁਸੀਂ ਆਪਾਂ ਨੂੰ ਇਸ ਤਰ੍ਹਾਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਕਮੈਂਟ ਆ ਜਾਂਦੇ ਆ ਜੀ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਾਂਗੇ ਜਿਵੇਂ ਜਿਵੇਂ ਆਪਣੇ ਸਾਹਮਣੇ ਆਈ ਜਾਣਗੇ। ਗੁੱਸੇ ਆਪਾਂ ਕਿਸੇ ਨੂੰ ਹੋਣ ਨਹੀਂ ਦੇਣਾ। ਸਾਰੇ ਪਲੀਜ਼ ਜਦੋਂ ਤੁਸੀਂ ਕਮੈਂਟ ਲਿਖਦੇ ਹੋ, ਪਲੀਜ਼ ਆਪਦੇ ਪਿੰਡ ਦਾ ਨਾਮ ਲਿਖ ਦਿਆ ਕਰੋ ਜੀ, ਸ਼ਹਿਰ ਦਾ ਨਾਮ ਲਿਖ ਦਿਆ ਕਰੋ ਜੀ। ਆ ਜਾਓ ਹੁਣ ਆਪਾਂ ਕਰੀਏ ਵਿਟਾਮਿਨ ਪੂਰੇ। ਤੇ ਮੇਰੇ ਨਾਲ ਜੁੜੇ ਰਿਹਾ ਕਰੋ ਤੇ ਮੈਨੂੰ ਤੁਹਾਡੇ ਪਿਆਰ ਤੇ ਉਤਸ਼ਾਹ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮੈਨੂੰ ਬਹੁਤ ਹੀ ਮਤਲਬ ਕਿ ਦਿਲ ਨੂੰ ਸਕੂਨ ਆਉਂਦਾ ਜਦੋਂ ਤੁਸੀਂ ਮੈਨੂੰ ਇੰਨਾ ਮਿੱਠਾ ਮਿੱਠਾ ਪਿਆਰ ਦਿੰਦੇ ਹੋ, ਹੈ ਨਾ। ਮੇਰੇ ਕੋਲੇ ਪਈਆਂ ਸੀ ਜੀ ਗਾਜਰਾਂ, ਦੋ ਹੀ ਸੀ, ਮੈਂ ਨਹੀਂ ਮਾਰਦੀ, ਇੱਕ ਪਏ ਸੀ, ਦੋ ਪਈਆਂ ਸੀ ਗਾਜਰਾਂ ਤੇ ਇੱਕ ਪਿਆ ਸੀ ਜੀ ਆਲੂ। ਤੇ ਮੈਂ ਕਿਹਾ ਗਾਜਰਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ ਤੇ ਸਬਜ਼ੀ ਵੈਸੇ ਖਾ ਖਾ ਕੇ ਵੀ ਜੀ ਅੱਕਿਆ ਪਿਆ, ਪਰ ਖਾਓ ਵਧੀਆ, ਚਲੋ ਖਾਓ ਹੈ ਨਾ ਤਾਕਤ ਵਾਲੀਆਂ ਚੀਜ਼ਾਂ। ਆਹ ਦੇਖੋ ਜੀ ਤੁਸੀਂ, ਇਹਦੇ ਵਿੱਚ ਬਹੁਤ ਜ਼ਿਆਦਾ ਜਾਨ ਹੁੰਦੀ ਹੈ ਗਾਜਰਾਂ 'ਚ, ਪਰ ਕਈ ਵਾਰੀ ਜੀ ਅੱਕ ਜਾਂਦਾ ਤੇ ਫਿਰ ਉਹਨੂੰ ਦੂਜੇ ਲੋਟ ਬਣਾ ਲਓ। ਕੋਈ ਜ਼ਰੂਰੀ ਨਹੀਂ ਵੀ ਆਪਾਂ ਫਾੜੀਆਂ ਕਰ ਕਰਕੇ ਤੇ ਪੀਸ ਕਰ ਕਰਕੇ ਬਣਾਉਣੇ, ਤਰੀਕਾ ਬਦਲ ਲਓ ਬਸ, ਖਾਓ ਵਧੀਆ ਚੀਜ਼ਾਂ। ਆਹ ਪਏ ਸੀ ਜੀ ਆਲੂ, ਮੈਂ ਕਿਹਾ ਚੱਲ ਇਹ ਵਿਚਾਰਾ ਇਕੱਲਾ ਹੀ ਰੁਲਦਾ ਫਿਰਦਾ, ਇਹ ਸੁੱਕ ਜੂਗਾ ਇਹ ਪਿਆ ਪਿਆ, ਮੈਂ ਕਿਹਾ ਇਹਦੇ ਵਿੱਚ ਪਾ ਲਾਂ ਜੀ। ਆਹ ਪਈ ਸੀ ਜੀ ਹਰੀ ਮਿਰਚ, ਜਿਹੜੀ ਕਿ ਨਿਗਾਹ ਵਾਸਤੇ ਬਹੁਤ ਚੰਗੀ ਹੁੰਦੀ ਹੈ, ਵਿੱਚੇ ਵੱਢ ਕੇ ਇਹਨੂੰ ਸੁੱਟ ਲਓ। ਚੰਗੀਆਂ ਚੰਗੀਆਂ ਚੀਜ਼ਾਂ ਪਾ ਲਿਆ ਕਰੋ ਤੇ ਭਾਈ ਜਿਹੜੀ ਕੋਈ ਸਬਜ਼ੀ ਘਰੇ ਪਈ ਹੁੰਦੀ ਹੈ ਪਾ ਲਿਆ ਕਰੋ। ਘੀਆ ਹੋਇਆ, ਫੁੱਲ ਗੋਭੀ ਹੋਈ, ਪੱਤਾ ਗੋਭੀ ਹੋਈ। ਆਹ ਲੈ ਸੱਚ ਪੱਤਾ ਗੋਭੀ ਵੀ ਪਈ ਸੀ, ਮੈਂ ਤਾਂ ਚੱਕੀ ਨਹੀਂ ਹੈਗੀ, ਭੁੱਲ ਗਈ, ਚੱਲ ਕੋਈ ਗੱਲ ਨਹੀਂ। ਆਹ ਪਾ ਲਓ ਜੀ ਟਮਾਟਰ ਇਹਦੇ ਵਿੱਚ, ਟਮਾਟਰ ਵੀ ਬਹੁਤ ਚੰਗੇ ਹੁੰਦੇ ਜਿਹੜੇ ਕਿ ਪੇਟ ਨੂੰ ਆਪਣੇ ਨੂੰ ਸਵਸਥ ਰੱਖਦੇ ਹੈਗੇ ਨੇ। ਸਬਜ਼ੀ ਦੇ ਵਿੱਚ ਟਮਾਟਰ ਜ਼ਰੂਰ ਪਾਇਆ ਕਰੋ। ਸਾਰੀਆਂ ਚੀਜ਼ਾਂ ਤਾਕਤਵਰ ਹੁੰਦੀਆਂ ਨੇ, ਜਿੰਨੀਆਂ ਵੀ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਨਾ ਸਬਜ਼ੀਆਂ, ਸਭ ਚੱਕ ਲਿਆ ਕਰੋ, ਚੱਕ ਕੇ ਤੇ ਉਹਨਾਂ ਦਾ ਬਸ ਡਿਜ਼ਾਇਨ ਬਦਲ ਦਿਆ ਕਰੋ ਵੀ ਆਪਾਂ ਹੁਣ ਅੱਜ ਇਸ ਤਰ੍ਹਾਂ ਬਣਾ ਲਈਏ ਤੇ ਅੱਜ ਇਸ ਤਰ੍ਹਾਂ ਬਣਾ ਲਈਏ ਨਾ। ਤੇ ਮੈਂ ਵੀ ਅੱਜ ਇਹਦਾ ਡਿਜ਼ਾਇਨ ਬਦਲਤਾ ਤੇ ਜਿਹੜੇ ਲੋਟ ਮੈਂ ਬਣਾਈ ਜਾਂਦੀ ਹਾਂ ਤੇ ਉਹ ਸਵਾਦ ਵੀ ਬੜੀ ਲੱਗਦੀ ਹੈ, ਗੁਆਂਢੀਆਂ ਦੇ ਘਰ ਤੱਕ ਖੁਸ਼ਬੂ ਆਉਂਦੀ ਹੈ ਉਹਦੀ। ਤੇ ਮੈਂ ਵੀ ਜਾ ਕੇ ਬਾਹਰ 'ਚ ਖੜ੍ਹ ਕੇ ਦੇਖ ਕੇ ਆਉਂਗੀ ਵੀ ਇਹ ਕਿਵੇਂ ਚੱਲੀ ਜਾਂਦਾ ਕੰਮ, ਹੈ ਨਾ। ਆਹ ਦੇਖੋ ਜੀ ਤੁਸੀਂ, ਇਹ ਹੋ ਗਿਆ ਤਿਆਰ। ਤਿਆਰ ਕਰਕੇ ਆਪਾਂ ਇਹਨੂੰ ਪਾ ਲਿਆ ਜੀ ਆਪਣੇ ਫਰਾਈ ਪੈਨ ਵਾਲੇ ਇਹਦੇ 'ਚ, ਦੂਸਰੇ ਸੋਰੀ ਕੀ ਆ ਮਿਕਸੀ ਵਾਲੇ ਗ੍ਰਾਈਂਡਰ ਜੇ ਦੇ ਵਿੱਚ, ਹੈ ਨਾ।
ਚਲੋ ਜੀ, ਚੱਕ ਕੇ ਇਕੱਠਾ ਕਰਕੇ ਆਪਾਂ ਪਾ ਲਿਆ ਸਮਾਨ ਇਹਦੇ ਵਿੱਚ। ਹੁਣ ਇਹਨੂੰ ਆਪਾਂ ਲਾ ਦਿਆਂਗੇ ਰਗੜਾ ਤੇ ਇਹਨੂੰ ਕਰ ਦਿਆਂਗੇ ਹੁਣ ਆਪਾਂ ਇਹਦਾ ਪਾ ਦਿਆਂਗੇ ਘਸਮਾਨ, ਹੈ ਨਾ। ਤੇ ਇਹਦੇ ਚਿੱਤ 'ਚ ਵੀ ਵਹਿਮ ਨਾ ਰਹੂਗਾ ਵੀ ਪਤਾ ਨਹੀਂ ਮੈਨੂੰ ਇੱਕ ਤਰ੍ਹਾਂ ਹੀ ਬਣਾਉਂਦੇ ਨੇ, ਵੀ ਮੈਨੂੰ ਕਰ ਲਏ ਚਲੋ ਪੀਸ ਜੀ ਤੇ ਲਾ ਦਿਓ ਤੜਕਾ। ਆਪਾਂ ਇਹੋ ਜਿਹਾ ਕੁਛ ਨਹੀਂ ਕਰਨਾ ਹੈਗਾ। ਸਾਰੀਆਂ ਚੀਜ਼ਾਂ ਤੁਸੀਂ ਸੰਭਾਲੋ। ਇਹਦੇ ਵਿੱਚ ਤੁਸੀਂ ਕੁਛ ਵੀ ਪਾ ਸਕਦੇ ਹੋ, ਮਸ਼ਰੂਮ ਪਾ ਸਕਦੇ ਹੋ ਤੁਸੀਂ, ਇਹਦੇ ਵਿੱਚ ਤੁਸੀਂ ਪੱਤਾ ਗੋਭੀ ਪਾ ਸਕਦੇ ਹੋ, ਸ਼ਲਗਮ ਪਾ ਸਕਦੇ ਹੋ, ਜੋ ਤੁਹਾਡੇ ਮਨ ਦੇ ਵਿੱਚ ਆਵੇ, ਜੋ ਵੀ ਸਬਜ਼ੀ ਘਰੇ ਪਈ ਹੈ। ਮੇਰੇ ਕੋਲ ਫਿਲਹਾਲ ਇਹੀ ਸੀਗੀ। ਆਹ ਲਸਣ, ਪਿਆਜ਼ ਤੇ ਅਦਰਕ ਕੱਟ ਲਿਆ ਜੀ, ਤੇ ਪਿਆਜ਼ ਦੀਆਂ ਭੂਕਾਂ ਵੀ ਨਿਕਲ ਆਈਆਂ, ਭੂਕਾਂ ਵੀ ਆਪਾਂ ਵਿੱਚ ਪਾ ਲਏ, ਸਿੱਟਣੀਆਂ ਨਹੀਂ ਗੀਆਂ, ਐਵੇਂ ਉੱਧਰ ਜਾਣਗੀਆਂ। ਤੇ ਆਪਾਂ ਇਹਦੇ ਵਿੱਚ ਹੀ ਪਾ ਕੇ ਰਗੜ ਲਿਆ ਜੀ। ਤੇ ਆਹ ਲਿਆ ਜੀ ਆਪਾਂ ਫਰਾਈ ਪੈਨ। ਤੇ ਕੁੜੀਓ, ਇਹ ਸੀਗਾ ਪਹਿਲਾਂ ਘਿਓ ਵਾਲਾ, ਕਿਤੇ ਐਂ ਨਾ ਕਹਿ ਦਿਓ ਵੀ ਇਹ ਆਂਟੀ ਵਿੱਚੋਂ ਤਾਂ ਪੀਲਾ ਜਿਹਾ ਸੀ, ਪਤਾ ਨਹੀਂ ਕਿਵੇਂ ਸੀ, ਪਤਾ ਨਹੀਂ ਆਂਟੀ ਨੇ ਕੀ ਪਾਤਾ ਇਹਦੇ ਵਿੱਚ। ਕੁਛ ਨਹੀਂ ਪਾਇਆ ਭਾਈ, ਇਹਦੇ ਵਿੱਚ ਪਾਇਆ ਮੈਂ ਨਾਰੀਅਲ ਦਾ ਤੇਲ, ਜਿਹੜਾ ਕਿ ਮੈਂ ਨਾਰੀਅਲ ਦਾ ਤੇਲ ਹੀ ਜ਼ਿਆਦਾ ਖਾਂਦੀ ਪੀਂਦੀ ਹੈਗੀ ਆ। ਇਸੇ ਕਰਕੇ ਭਾਈ ਤੁਹਾਡੀ ਆਂਟੀ ਦੇ ਵਾਲ ਹੈਗੇ ਹਜੇ ਤੱਕ ਕਾਲੇ ਤੇ ਚਿੱਟੇ ਨਹੀਂ ਆਏ, ਤੇ ਪਰ ਜੇ ਹੁਣ ਆ ਜਾਣਗੇ ਤਾਂ ਦੁੱਖ ਵੀ ਕੋਈ ਨਹੀਂ ਆਪਾਂ ਨੂੰ, ਹੈ ਨਾ। ਮਸਾਲਾ ਲਓ ਭੁੰਨ ਤੇ ਵਿੱਚ ਪਾ ਦਿਓ ਚੱਕ ਕੇ ਆ ਸਾਰਾ ਰਗੜਿਆ ਵਿਆ ਮਿਕਸਰ। ਤੇ ਭਾਈ ਵਾਲ ਹਜੇ ਜੇ ਹੁਣ ਆ ਵੀ ਜਾਣਗੇ ਤਾਂ ਕੋਈ ਦੁੱਖ ਨਹੀਂ, ਕਿਉਂਕਿ ਸਵੇਰ ਨੂੰ ਚਾਰ ਕਿਤੇ ਬੈਠੇ ਆ ਕਿਸੇ ਵਿੱਚ ਤਾਂ ਆਪਾਂ ਇੰਨਾ ਕਹਿਣ ਜੋਗਰੇ ਹੁੰਦੇ ਹਾਂ ਵੀ ਭਾਈ ਇਹ ਗੱਲ ਸਹੀ ਹੈ ਆ, ਸਾਡੇ ਇੱਥੇ ਐਵੇਂ ਧੁੱਪ 'ਚ ਚਿੱਟੇ ਨਹੀਂ ਆਏ। ਤੇ ਪਰ ਹੁਣ ਆਪਾਂ ਕਹਿਣ ਜੋਗਰੇ ਵੀ ਨਹੀਂ ਜਦੋਂ ਆਏ ਨਹੀਂ ਹਜੇ, ਹੈ ਨਾ। ਤੇ ਪਰ ਹੁਣ ਜੇ ਆ ਵੀ ਜਾਣਗੇ ਤਾਂ ਆਪਾਂ ਨੂੰ ਦੁੱਖ ਵੀ ਕੋਈ ਨਹੀਂ ਹੈਗਾ। ਚਲੋ ਜੀ, ਚੱਕੋ, ਭੁੰਨ ਲਿਆ ਸਮਾਰ ਕੇ। ਉਦੋਂ ਬਾਅਦ ਆਪਾਂ ਪਾ ਲਈਆਂ ਲਾਲ ਮਿਰਚਾਂ। ਲਾਲ ਮਿਰਚਾਂ ਪਾ ਕੇ ਕੁੜੀਓ ਆਪਾਂ ਪਾ ਦੇਣਾ ਵਿੱਚ ਨਮਕ ਸਵਾਦ ਅਨੁਸਾਰ, ਤੇ ਵਿੱਚ ਪਾ ਦੇਣੀ ਆ ਹਲਦੀ, ਤੇ ਵਿੱਚ ਪਾ ਦੇਣਾ ਜਿਹੜਾ ਕਿ ਮੈਂ ਘਰੇ ਤਿਆਰ ਕਰਦੀ ਹੁੰਦੀ ਹਾਂ ਗਰਮ ਮਸਾਲਾ, ਉਹ ਮੈਂ ਤਿਆਰ ਕਰਕੇ ਰੱਖਦੀ ਹੁੰਦੀ ਹਾਂ ਜੀ ਸਬਜ਼ੀ 'ਚ ਪਾਉਣ ਵਾਸਤੇ। ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਜਿਹੜਾ ਆਪਾਂ ਆਹ ਤਿਆਰ ਕੀਤੀ ਹੈ ਨਾ ਤਰੀ ਜੀ ਮਸਾਲਾ ਜਿਹਾ, ਤੇ ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਮੈਂ ਆਖਿਆ ਗੁਆਂਢੀਆਂ ਦੇ ਘਰ ਤੱਕ ਚਲੀ ਗਈ, ਮੈਂ ਬਾਹਰ 'ਚ ਖੜ੍ਹ ਕੇ ਦੇਖ ਕੇ ਆਈ ਵੀ ਆਉਂਦੀ ਹੈ ਕਿ ਨਹੀਂ ਆਉਂਦੀ। ਜੇ ਤਾਂ ਆਉਂਦੀ ਹੈ ਤਾਂ ਇਹਦਾ ਮਤਲਬ ਗੁਆਂਢੀਆਂ ਦੇ ਪਹੁੰਚ ਗਿਆ ਅਸਰ ਇਹਦਾ, ਹੈ ਨਾ। ਆਹ ਦੇਖੋ ਤੁਸੀਂ, ਮੇਰੀ ਵੀਡੀਓ ਗੁਆਂਢੀ ਵੀ ਦੇਖਣਗੇ, ਉਹਨਾਂ ਨੇ ਵੀ ਕਹਿਣਾ ਹਾਂ ਵੀ ਵਾਕਿਆ 'ਚ ਆਈ ਸੀਗੀ, ਹੈ ਨਾ। ਆਹ ਦੇਖੋ ਤੁਸੀਂ, ਇਹਦੀ ਬਣ ਗਈ ਜੀ ਤਰੀ। ਤਰੀ ਬਣਾਉਣੀ ਆ ਆਪਾਂ, ਹੋਰ ਕੁਛ ਨਹੀਂ ਪਾਉਣਾ ਇਹਦੇ ਵਿੱਚ। ਤੁਹਾਨੂੰ ਜ਼ਿਆਦਾ ਚੰਗਾ ਲੱਗੇ ਕੁਛ ਤਾਂ ਬੇਸ਼ੱਕ ਦੀ ਪਨੀਰ ਵਗੈਰਾ ਕੱਦੂਕਸ ਕਰਕੇ ਪਾ ਲਓ ਜੀ ਵਿੱਚ, ਉਹ ਵੀ ਕੱਦੂਕਸ ਕਰਕੇ ਪਾਓ। ਫਾੜੀਆਂ ਵਾਲਾ ਤਾਂ ਅੱਜ ਆਪਾਂ ਕੰਮ ਹੀ ਨਿਬੇੜ ਦੇਣਾ ਵੀ ਆਪਾਂ ਪੀਸ ਨਹੀਂ ਕਰਨੇ ਹੈਗੇ ਇਹਨਾਂ ਦੇ, ਉਹ ਜਾਂ ਕੁਛ ਨਹੀਂ ਕਰਨਾ ਹੈਗਾ, ਕਿਉਂਕਿ ਆਪਾਂ ਡਿਜ਼ਾਈਨ ਹੀ ਬਦਲਤਾ ਸਬਜ਼ੀ ਦਾ, ਹੈ ਨਾ। ਤੇ ਆਹ ਦੇਖੋ ਤੁਸੀਂ, ਤੇ ਤੁਹਾਨੂੰ ਮੇਰੀ ਬਣਾਈ ਸਬਜ਼ੀ ਕਿਵੇਂ ਲੱਗੀ। ਹੁਣ ਆਪਾਂ ਪਾਤੀ ਮੇਥੀ, ਮੇਥੀ ਨਾਲ ਸਵਾਦ ਵੱਧ ਜਾਣਾ। ਧਨੀਆ ਹੈ ਨਹੀਂ ਸੀ, ਧਨੀਏ ਦੀ ਥਾਂ 'ਤੇ ਮੇਥੀ ਪਾਤੀ ਜੀ। ਤੁਹਾਨੂੰ ਵੀਡੀਓ ਕਿਵੇਂ ਚੰਗੀ ਲੱਗੀ ਤਾਂ ਅੱਗੇ ਲਾਈਕ ਕਮੈਂਟ ਕਰਿਓ ਤੇ ਪਿੰਡ ਦਾ ਨਾਮ ਲਿਖਿਓ। ਠੀਕ ਹੈ ਜੀ, ਧੰਨਵਾਦ।